ਅੱਜ ਸੰਗਰੂਰ ਦੀ ਅਨਾਜ ਮੰਡੀ 'ਚ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵਿਚਾਰ ਰੈਲੀ ਰੱਖੀ ਗਈ ਹੈ, ਜਿਸ ਵਿੱਚ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਹੋਰ ਕਈ ਵੱਡੇ ਲੀਡਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਰੀਮਪੁਰੀ ਨੇ ਕਿਹਾ ਹੈ ਕਿ ਇਸ ਰੈਲੀ ਦਾ ਨਾਂ ਜੋ ਜ਼ਮੀਨ ਸਰਕਾਰੀ ਹੈ ਉਹ zameen ਹਮਾਰੀ ਹੈ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹ ਸਿਰਫ ਔਰ ਸਿਰਫ ਗਰੀਬਾਂ ਦੇ ਵਾਸਤੇ ਹੈ। ਹੁਣ ਤੱਕ ਸਰਕਾਰ ਦੱਸੇ ਕਿਸ ਵੱਡੇ ਸਮਗਲਰ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਡੀ ਜਿੱਤ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ।
दिल्ली पे राज करेगा, जो बहुजन की बात करेगा, वो दिल्ली पे राज करेगा। विपुल कुमार जी जिंदाबाद, जिंदाबाद, जिंदाबाद। विपुल कुमार जी जिंदाबाद, जिंदाबाद, जिंदाबाद। विपुल कुमार जी संघर्ष करो।
ਰੈਲੀ ਕੱਢੀ ਜਾ ਰਹੀ ਹੈ ਮੰਡੀ ਦੇ ਵਿੱਚ, ਕੀ ਕੀ ਮੇਨ ਮੇਨ?
ਬਹੁਜਨ ਸਮਾਜ ਪਾਰਟੀ ਨੇ ਪੰਦਰਾਂ ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਭੈਣ ਕੁਮਾਰੀ ਮਾਇਆਵਤੀ ਜੀ, ਕੌਮੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ। ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕਰਨ ਦਾ ਉਦੇਸ਼, ਮਕਸਦ ਕਿਆ ਹੈ ਕਿ ਅਸੀਂ ਇਸ ਸਿੱਟੇ ਤੇ ਪਹੁੰਚੇ ਆ, ਪੰਜਾਬ ਦੇ ਵਾਸੀ ਵੀ ਇਸ ਸਿੱਟੇ ਤੇ ਪਹੁੰਚੇ ਆ ਕਿ ਅਠੱਤਰ ਸਾਲ ਜਿਹਨੀ ਪੰਜਾਬ ਸੰਭਾਲਿਆ, ਜਿਨ੍ਹਾਂ ਨੂੰ ਜਨਤਾ ਪੰਜਾਬ ਸੰਭਾਲਦੀ ਰਹੀ, ਉਹਦੇ ਵਿੱਚ ਆਮ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ, ਇਹਨਾਂ ਨੇ ਪੰਜਾਬ ਤਬਾਹ ਕਰਤਾ, ਬਰਬਾਦ ਕਰਤਾ। ਤੋਂ ਪੰਜਾਬ ਦੀ ਤਬਾਹੀ ਸਭ ਤੋਂ ਪਹਿਲਾਂ ਡਰੱਗ ਮਾਫੀਏ ਨੇ ਦੋ ਲੱਖ ਨੌਜਵਾਨ ਜਿਹੜੇ ਆ ਉਹ ਚਿੱਟੇ ਨਾਲ ਮਾਰ ਦਿੱਤੇ। ਚਿੱਟੇ ਦੀ ਹੋਮ ਡਿਲੀਵਰੀ ਹੋ ਰਹੀ। ਕਿਉਂ ਡਰੱਗ ਮਾਫੀਏ ਦਾ ਨੈਟਵਰਕ ਨਹੀਂ ਟੁੱਟ ਰਿਹਾ? ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਡਰੱਗ ਮਾਫੀਏ ਦਾ ਪੈਸਾ ਪੰਜਾਬ ਦੀ ਰਾਜਨੀਤੀ ਤੇ ਲੱਗ ਰਿਹਾ। ਜਦ ਤੱਕ ਅਸੀਂ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਸ਼ਨ ਦਾ ਇਹ ਗੱਠਜੋੜ ਨਹੀਂ ਤੋੜਦੇ, ਉਦ ਤੱਕ ਇਹਦਾ ਨੈਟਵਰਕ ਨਹੀਂ ਟੁੱਟਣਾ। ਹੁਣ ਸਰਕਾਰ ਨੇ ਤਿੰਨ ਮਹੀਨੇ ਕੰਪੇਨ ਚਲਾਈ ਯੁੱਧ ਨਸ਼ਿਆਂ ਵਿਰੁੱਧ। ਕਿੱਥੇ ਪੰਜਾਬ 'ਚ ਡਰੱਗ ਖਤਮ ਹੋਇਆ ਜੀ? ਇਹਨਾਂ ਦੀ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਦੇ ਦੌਰਾਨ ਹੀ ਜ਼ਹਿਰੀਲੀ ਸ਼ਰਾਬ ਨਾਲ ਮਜੀਠੇ ਸਤਾਈ ਮਰ ਗਏ, ਤਿੰਨ ਲੁਧਿਆਣੇ ਮਰ ਗਏ। ਤੋ ਇਹਦਾ ਮਤਲਬ ਡਰੱਗ ਮਾਫੀਆ ਤਾਂ ਆਪਣਾ ਕਾਰੋਬਾਰ ਚਲਾ ਰਿਹਾ, ਜ਼ਹਿਰੀਲੀ ਸ਼ਰਾਬ ਦਾ ਚਲਾ ਰਿਹਾ, ਚਿੱਟੇ ਦਾ ਚਲਾ ਰਿਹਾ, ਹੋਰ ਜਿਹੜੇ ਇਲੀਗਲ ਡਰੱਗ ਹੈਗੇ ਉਹ ਸਾਰੇ ਮਾਰਕੀਟ ਦੇ ਵਿੱਚ ਅਵੇਲੇਬਲ ਆ, ਹੋਮ ਡਿਲੀਵਰੀ ਕੀਤੀ ਜਾ ਰਹੀ ਹੈ, ਬੇਖੌਫ ਕਾਰੋਬਾਰ ਚੱਲ ਰਿਹਾ। ਸਰਕਾਰ ਨੇ ਤੇਰਾਂ ਚੌਦਾਂ ਹਜ਼ਾਰ ਨੌਜਵਾਨ ਉਹ ਫੜ ਕੇ ਜੇਲ੍ਹ ਭੇਜ ਦਿੱਤੇ, ਜਿਹਦੇ 'ਚ ਪਚਾਨਵੇਂ, ਅਠਾਨਵੇਂ, ਨੜਿਨਵੇਂ ਪਰਸੈਂਟ ਉਹ ਆ ਜਿਹੜੇ ਡਰੱਗ ਮਾਫੀਏ ਦੇ ਸ਼ਿਕਾਰ ਵਾ।
ਇਸ ਵਿਵਸਥਾ ਦੇ ਵਿਕਟਮ, ਪੀੜਤ ਆ, ਔਰ ਪੀੜਤਾਂ ਨੂੰ ਸਮਗਲਰ ਬਣਾ ਕੇ ਜੇਲ੍ਹ ਭੇਜ। ਚਾਹੀਦਾ ਤਾਂ ਇਹ ਸੀ ਕਿ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਤੇ ਲੈ ਕੇ ਜਾਂਦੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ, ਮੁੜ ਵਸਾਊ ਕੇਂਦਰਾਂ ਤੇ ਲੈ ਕੇ ਜਾਂਦੇ। ਕਿਉਂ? ਕਿਉਂਕਿ ਸਰਕਾਰ ਨੇ ਨਾ ਡੀ ਐਡਿਕਸ਼ਨ ਸੈਂਟਰ ਬਣਾਏ, ਨਾ ਰੀਹੈਬਿਲਿਟੇਸ਼ਨ ਸੈਂਟਰ ਬਣਾਏ, ਇਸ ਕਰਕੇ ਉਹ ਪੀੜਤਾਂ ਨੂੰ ਚੱਕ ਕੇ ਜੇਲ੍ਹ ਭੇਜਤਾ। ਇਹ ਦੱਸਣ ਕਿਹੜਾ ਬੜਾ ਮਾਫੀਆ ਇਹਨਾਂ ਨੇ ਫੜਿਆ ਹੈ। ਚਾਰ ਚਾਰ ਗ੍ਰਾਮ ਵਾਲੇ ਉਹਨੂੰ ਸਮਗਲਰ ਬਣਾਤਾ, ਕਿ ਕੁਆਂਟਲਾਂ ਵਾਲੇ, ਟਰੱਕਾਂ ਵਾਲੇ ਉਹ ਕਿੱਥੇ ਆ? ਵੱਡੇ ਸਪਲਾਇਰ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਹੱਥ ਪੈ ਰਿਹਾ? ਮੈਂ ਫਿਰ ਕਹਿੰਦਾ, ਕਿਉਂਕਿ ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ। ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਉਸ ਮਾਂ ਦੇ ਦਰਦ ਨੂੰ ਲੈ ਕੇ ਸ਼ੁਰੂ ਕੀਤੀ ਹੈ ਜਿਹੜੀ ਆਪਣੇ ਪੁੱਤ ਦੀ ਲਾਸ਼ ਕੋਲ ਬਿਲਕਦੀ ਔਰ ਉਹਦੀ ਕੋਈ ਵਿਵਸਥਾ ਸੁਣ ਨਹੀਂ ਰਹੀ। ਅਸੀਂ ਧੀਆਂ ਦੇ ਸੁਹਾਗ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ ਮੈਦਾਨ 'ਚ ਆਏ। ਪੰਜਾਬੀਆਂ ਨੂੰ ਮੇਰਾ ਸੁਨੇਹਾ, ਆਜ਼ਾਦ ਜ਼ਮੀਰਾਂ ਨੂੰ ਸੁਨੇਹਾ, ਜਾਗਦੀਆਂ ਜ਼ਮੀਰਾਂ ਨੂੰ ਸੁਨੇਹਾ, ਪੰਜਾਬ ਦੇ ਦਰਦਮੰਦਾਂ ਨੂੰ ਸੱਦਾ ਕਿ ਆਓ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਅਸੀਂ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਸ਼ੀਅਨ ਦੇ ਨੈਟਵਰਕ ਨੂੰ ਤੋੜਾਂਗੇ ਔਰ ਪੰਜਾਬ 'ਚ ਡਰੱਗ ਮਾਫੀਆ ਦੀਆਂ ਜੜ੍ਹਾਂ ਉਖੇੜ ਕੇ ਸਿੱਟਾਂਗੇ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ। ਔਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਸਰਕਾਰ ਦੀ ਕੋਈ ਨੀਤੀ ਨਹੀਂ। ਮਨਰੇਗਾ ਦਾ ਮਜ਼ਦੂਰ ਵੀ ਪੀੜਤ, ਉਹਨੂੰ ਵੀ ਸਮੇਂ ਸਿਰ ਪੈਸਾ ਨਹੀਂ ਮਿਲ ਰਿਹਾ। ਹਾਜ਼ਰੀ ਕਿਤੇ ਹੋਰ ਹੁੰਦੀ ਹੈ, ਕੰਮ ਕਿਤੇ ਹੋਰ ਹੁੰਦਾ। ਔਰ ਲੈਂਡ ਮਾਫੀਆ, ਸੈਂਡ ਮਾਫੀਆ ਬਿਲਕੁਲ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਮੌਜੂਦਾ ਸਰਕਾਰ ਦੀ ਸਰਪ੍ਰਸਤੀ 'ਚ ਲੱਗਿਆ ਹੈ। ਪੰਜਾਬ ਦੇ ਸਿਰਫ ਦੋ ਲੱਖ ਉਣਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਸੀ ਜਦੋਂ ਇਹ ਸਰਕਾਰ ਆਈ, ਹੁਣ ਤਿੰਨ ਲੱਖ ਚੌਹੱਤਰ ਹਜ਼ਾਰ ਕਰੋੜ ਦਾ ਹੋ ਗਿਆ, ਪੰਤਾਲੀ ਹਜ਼ਾਰ ਕਰੋੜ ਦਾ ਹੋਰ ਮੰਗ ਰਹੇ ਹੈ। ਸਿੱਖਿਆ ਕ੍ਰਾਂਤੀ ਇਹਨਾਂ ਦੀ ਫੇਲ ਹੋ ਗਈ, ਸਕੂਲਾਂ 'ਚ ਅਧਿਆਪਕ ਹੈ ਨਹੀਂ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਨਹੀਂ ਹੋਇਆ, ਸਿਹਤ ਸੇਵਾਵਾਂ ਹਸਪਤਾਲਾਂ 'ਚ ਡਾਕਟਰ ਹੈ ਨਹੀਂ। ਸੋ ਇਹ ਸਾਰਾ ਸਿਸਟਮ ਜੋ ਕੋਲੈਪਸ ਹੋਇਆ ਪੰਜਾਬ ਦਾ, ਇਹਦੇ ਲਈ ਅਠੱਤਰ ਸਾਲਾਂ ਦੇ ਹੁਕਮਰਾਨ ਕਾਂਗਰਸ, ਅਕਾਲੀ, ਭਾਜਪਾ, ਆਪ ਇਹ ਜ਼ਿੰਮੇਵਾਰ ਇਹ ਜ਼ਿੰਮੇਵਾਰ ਹੈ ਤਾਂ ਇਹਨਾਂ ਨੂੰ ਉਖਾੜਨਾ ਪਊਗਾ, ਪੰਜਾਬ ਉਜਾੜਨੇ ਵਾਲਿਆਂ ਨੂੰ ਰੱਦ ਕਰਨਾ ਪਊਗਾ। ਔਰ ਅੱਜ ਜਿਹੜੀ ਸਾਡੀ ਪੰਜਾਬ 'ਚ ਪੰਜਾਬ ਸੰਭਾਲੋ ਰੈਲੀ ਸੰਗਰੂਰ 'ਚ ਅਸੀਂ ਲੋਕ ਸਭਾ ਸੰਗਰੂਰ ਦੀ ਰੱਖੀ ਹੈ, ਜਿਹੜੀ ਭਾਰਤੀਆ ਕਿਸਾਨ ਮਜ਼ਦੂਰ ਅੰਦੋਲਨ ਦੇ ਤਹਿਤ, ਕਿਉਂਕਿ ਬੀਐਸਪੀ ਦਾ ਅੰਦੋਲਨ ਹੈ ਜੋ zameen ਸਰਕਾਰੀ ਹੈ ਉਹ zameen ਹਮਾਰੀ ਹੈ। ਅਸੀਂ ਕਿਰਤੀਆਂ, ਕਾਮਿਆਂ, ਛੋਟੇ ਕਿਸਾਨਾਂ, ਮਜ਼ਦੂਰਾਂ, ਦਲਿਤਾਂ, ਪਛੜਿਆਂ ਸਰਕਾਰ ਦੀ ਵਿਹਲੀ ਪਈ ਜ਼ਮੀਨ ਉਹਨਾਂ 'ਚ ਵੰਡਣੀ ਚਾਹੁੰਦੇ। ਔਰ ਬੀਐਸਪੀ ਨੇ ਯੂਪੀ 'ਚ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਬਣੇ, ਤੋ ਭੈਣ ਮਾਇਆਵਤੀ ਜੀ ਦੀ ਦੇਖ ਰੇਖ ਦੇ ਵਿੱਚ ਲੱਖਾਂ ਏਕੜ ਜ਼ਮੀਨ ਬੇਜ਼ਮੀਨੇ ਗਰੀਬਾਂ, ਦਲਿਤਾਂ, ਪਛੜਿਆਂ, ਛੋਟੇ ਕਿਸਾਨਾਂ ਨੂੰ ਵੰਡੀ ਗਈ। ਸ਼ਹਿਰਾਂ ਦੇ ਵਿੱਚ ਵੀ ਬੇਘਰਿਆਂ ਨੂੰ ਘਰ ਬਣਾ ਕੇ ਦਿੱਤੇ ਗਏ। ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਇੱਥੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਸੰਗਰੂਰ ਦੀ ਧਰਤੀ ਤੋਂ ਕਿ ਇੱਥੇ ਰਾਜੇ ਦੀ ਜ਼ਮੀਨ ਕਿਰਤੀ ਕਾਮੇ ਛੋਟੇ ਕਿਸਾਨ ਕਹਿੰਦੇ ਸੀ ਸਾਨੂੰ ਦੇ ਦਿਓ। ਸਰਕਾਰ ਰਾਜਾਸ਼ਾਹੀ ਸਿਸਟਮ ਨਾਲ ਖੜੀ ਹੋ ਗਈ ਔਰ ਕਿਰਤੀਆਂ ਦੇ ਉੱਪਰ ਡੰਡਾ ਚੱਲਿਆ, ਉਹਨਾਂ ਨੂੰ ਜੇਲ੍ਹ ਭੇਜਿਆ। ਹੁਕਮਰਾਨ ਇੰਨਾ ਬੇਲੱਜਾ ਨਿਕਲਿਆ ਕਿ ਅਣਵਿਆਹੀਆਂ ਸਾਡੀਆਂ ਧੀਆਂ ਨੂੰ ਵੀ ਜੇਲ੍ਹ ਭੇਜਣ ਲੱਗੇ ਉਹਨੇ ਸ਼ਰਮ ਨਹੀਂ ਕਰੀ, ਔਰ ਬੁੱਢੀਆਂ ਮਾਵਾਂ ਨੂੰ ਜੇਲ੍ਹ ਭੇਜਣ ਲੱਗਿਆ, ਬਜ਼ੁਰਗਾਂ ਨੂੰ ਭੇਜਣ ਲੱਗਿਆ ਸ਼ਰਮ ਨਹੀਂ ਕਰੀ। ਮਨੁੱਖੀ ਅਧਿਕਾਰਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ, ਮਨੁੱਖੀ ਅਧਿਕਾਰਾਂ ਦੀਆਂ ਕਦਰਾਂ ਕੀਮਤਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਤੋ ਇਸ ਜ਼ਬਰ ਦੇ ਵਿਰੁੱਧ ਬੀਐਸਪੀ ਨੇ ਉਸ ਵਕਤ ਵੀ ਆ ਕੇ ਲੜਾਈ ਲੜੀ। ਆਮ ਪਾਰਟੀ ਦੀ ਸਰਕਾਰ ਜੇਲ੍ਹਾਂ ਭੇਜਣ ਵਾਲੀ ਸੀ ਔਰ ਬੀਐਸਪੀ ਜੇਲ੍ਹਾਂ ਚੋਂ ਕਢਵਾਉਣ ਲਈ ਖੜੀ ਹੋਈ। ਇਹਨਾਂ ਨੇ ਧੀਆਂ ਮਾਵਾਂ ਜੇਲ੍ਹਾਂ 'ਚ ਭੇਜੀਆਂ ਔਰ ਬੀਐਸਪੀ ਨੇ ਜੇਲ੍ਹਾਂ 'ਚੋਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਧੀਆਂ ਨੂੰ, ਮਾਵਾਂ ਨੂੰ ਕਢਵਾਇਆ। ਔਰ ਫਿਰ ਕਾਂਗਰਸ ਚੁੱਪ ਰਹੀ, ਅੱਜ ਤੱਕ ਉਹਨੇ ਨਿੰਦਾ ਤੱਕ ਨਹੀਂ ਕੀਤੀ। ਬੀਜੇਪੀ ਨੇ, ਅਕਾਲੀਆਂ ਨੇ ਇੱਕ ਵਾਰ ਵੀ ਕਿਹਾ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗਲਤ ਕੀਤਾ। ਇਹਦਾ ਮਤਲਬ ਚਾਰੇ ਹੀ ਫਿਊਡਲ ਔਰ ਕਰੂਅਲ ਮਾਈਂਡ ਲੈ ਕੇ ਚੱਲ ਰਹੇ। ਇਹ ਨਹੀਂ ਚਾਹੁੰਦੇ ਕਿ ਕਿਰਤੀ ਕਾਮਾ ਕਿਸਾਨ ਛੋਟਾ ਜਿਹੜਾ ਉਹ ਵੀ ਆਪਣੇ ਪੈਰਾਂ ਤੇ ਖੜਾ ਹੋਵੇ। ਬਹੁਜਨ ਸਮਾਜ ਪਾਰਟੀ ਦੀ ਨੀਤੀ ਆ, ਅਸੀਂ ਯੂਪੀ 'ਚ ਲਾਗੂ ਕਰੀ ਆ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਮਾਲਕੀ ਕਿਸੇ ਦੀ ਇੱਕ ਇੰਚ ਵੀ ਛੇੜਨੀ ਨਹੀਂ। ਸਰਕਾਰ ਦੇ ਕੋਲ ਨੌ ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਹੈਗੀ ਆ। ਸਰਕਾਰ ਆਪਣੇ ਰਿਸ਼ਤੇ ਨਾਤੇ ਨੂੰ ਖੁਸ਼ ਕਰਨ ਲਈ ਨੌ ਲੱਖ ਏਕੜ ਜ਼ਮੀਨ ਦੇ ਉੱਪਰ ਜਿਹੜੀ ਸਰਕਾਰ ਆਉਂਦੀ ਉਹ ਕਬਜ਼ਾ ਕਰਾ ਦਿੰਦੀ ਆ, ਉਹ ਉੱਥੋਂ ਉਹਦੀ ਲੁੱਟ ਕਰਦੀ ਆ ਪੈਸੇ ਦੀ, ਉੱਥੇ ਜਿਹੜੇ ਕੁਦਰਤੀ ਸਰੋਤ ਹੁੰਦੇ ਉਹਨਾਂ ਦੀ ਲੁੱਟ ਕਰਦੀ ਆ। ਬਹੁਜਨ ਸਮਾਜ ਪਾਰਟੀ ਉਹ ਨੌ ਲੱਖ ਏਕੜ ਸਰਕਾਰੀ ਜ਼ਮੀਨ ਪੰਜਾਬ ਦੀਆਂ ਸੰਗਤਾਂ ਜਦੋਂ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣਗੇ, ਜਿੱਥੇ ਅਸੀਂ ਡਰੱਗ ਮਾਫੀਆ ਦੀਆਂ ਜੜ੍ਹਾਂ ਉਖਾੜ ਕੇ ਸਿੱਟਾਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ, ਪੰਜਾਬ ਨੂੰ ਘੋਰ ਆਰਥਿਕ ਸੰਕਟ ਚੋਂ ਕੱਢਾਂਗੇ, ਐਜੂਕੇਸ਼ਨ ਰੈਵੋਲੂਸ਼ਨ ਕਰਾਂਗੇ, ਹੈਲਥ ਰੈਵੋਲੂਸ਼ਨ ਕਰਾਂਗੇ, ਉੱਥੇ ਉਹ ਨੌ ਲੱਖ ਏਕੜ ਜ਼ਮੀਨ ਰਾਜਾਸ਼ਾਹੀ ਸਿਸਟਮ ਦੀ ਜਿਹੜੀ ਆ ਉਹ ਕਿਰਤੀਆਂ ਕਾਮਿਆਂ ਛੋਟੇ ਕਿਸਾਨਾਂ ਵਿੱਚ ਬੀਐਸਪੀ ਯੂਪੀ ਦੀ ਤਰ੍ਹਾਂ ਵੰਡੂ।